ਹਾਂਜੀ ਭਰਾਵੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਗੱਲ ਕਰਨੀ ਆ ਹਿਮਾਚਲ ਵਾਲਿਆਂ ਬਾਰੇ ਵੀ ਹਿਮਾਚਲ ਵਾਲੇ ਬੰਦੇ ਬਹੁਤ ਜ਼ਿਆਦਾ ਧੱਕਾ ਕਰਦੇ ਆ। ਜਿਹੜੇ ਇਧਰੋਂ ਆਪਣੇ ਭਰਾ ਟੈਕਸੀਆਂ ਵਾਲੇ ਜਾਂਦੇ, ਉਹਨਾਂ ਨੂੰ ਬਹੁਤ ਧੱਕਾ ਕਰ ਰਹੇ ਆ, ਬੜੀ ਕੁੱਟਮਾਰ ਕਰੀ ਜਾਂਦੇ ਆ, ਬੜੀਆਂ ਗੱਡੀਆਂ ਭੰਨੀ ਜਾਂਦੇ ਆ। ਤੇ ਜਿਹੜੇ ਇਧਰੋਂ ਆਪਣੇ ਪੰਜਾ- ਪੰਜਾਬੀ ਬੰਦੇ ਹੋਰ ਘੁੰਮਣ ਲਈ ਜਾਂਦੇ ਆ ਤੇ ਪਰਿਵਾਰਾਂ ਨਾਲ ਜਾਂਦੇ ਆ, ਉਹਨਾਂ ਨਾਲ ਵੀ ਬਹੁਤ ਧੱਕਾ ਕਰਦੇ ਆ। ਇੱਥੋਂ ਤੱਕ ਕੀ ਕਹਿੰਦੇ ਉਹ ਥੱਪੜ ਮਾਰ ਲੈਂਗੇ, ਇਹ ਨਹੀਂ ਦੇਖਦੇ ਵੀ ਅੱਗੋਂ ਬੰਦਾ ਕਿਹੜਾ, ਵੱਡੀ ਉਮਰ ਦਾ ਬੰਦਾ ਜਾਂ ਕੋਈ ਜਵਾਕ ਆ ਜਾਂ ਕੋਈ ਨੌਜਵਾਨ ਆ। ਤੇ ਗਾਲਾਂ ਉਹ ਇੰਨੀਆਂ ਕੁ ਗੰਦੀਆਂ ਕੱਢਦੇ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਤਾਂ ਮੈਂ ਪੰਜਾਬ ਵਾਲਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਉੱਥੇ ਗਾਲਾਂ ਖਾਣ ਜਾਂਦੇ ਹੋ, ਛਿੱਤਰ ਖਾਣ ਜਾਂਦੇ ਹੋ, ਉਹਨਾਂ ਕੋਲੇ ਟੀਂਡੇ ਲੈਣ ਜਾਂਦੇ ਹੋ, ਉੱਥੋਂ ਨਾ ਜਾਓ ਘੁੰਮਣ। ਜੇ ਨਾ ਜੇ ਘੁੰਮਣ ਜਾ ਨਾ ਜਾਓਗੇ, ਤੁਹਾਡੀ ਕਿਹੜਾ ਜਾਨ ਨਿਕਲ ਜੂਗੀ? ਪੰਜਾਬ ਦੇ ਵਿੱਚ ਇੰਨੇ ਗੁਰੂ ਘਰ ਨੇ, ਇੰਨੇ ਮੰਦਿਰ ਨੇ, ਜਿੱਥੇ ਮਰਜ਼ੀ ਘੁੰਮ ਆਓ, ਨਾਲੇ ਘੁੰਮ ਆਓ, ਨਾਲੇ ਸਾਰੇ ਪਰਿਵਾਰ ਨੂੰ ਮੱਥਾ ਟਿਕਾ ਕੇ ਲੈ ਆਓ ਆਪਦੇ ਨੂੰ। ਤੇ ਪਹਾੜਾਂ 'ਚ ਘੁੰਮਣ ਨਾਲ ਕੁਝ ਜ਼ਿਆਦਾ ਵਧੀਆ ਹੋ ਜਾਂਦਾ। ਪੰਜਾਬ ਦੇ ਵਿੱਚ ਤਾਂ ਆਪਾਂ ਕਹਿੰਦਾ ਰੁੱਖ ਨਹੀਂ ਛੱਡਣ ਡਏ, ਰੁੱਖ ਵੱਢ ਵੱਢ ਕੇ ਮੰਨ ਲਓ ਸੁੱਟੀ ਤੁਰੇ ਆਉਂਦੇ ਆ, ਤੇ ਫਿਰ ਆਪਾਂ ਘੁੰਮਣ ਲਈ ਤੁਰ ਪੈਂਦੇ ਹਾਂ ਹਿਮਾਚਲ ਦੇ ਵਿੱਚ। ਨਾਲੇ ਤੁਹਾਨੂੰ ਸਾਰਾ ਪਤਾ ਵੀ ਇਹ ਕੁਲਵਿੰਦਰ ਕੌਰ ਵਾਲਾ ਮੁੱਦਾ ਹੋਇਆ ਸੀਗਾ, ਥੱਪੜ ਮਾਰਿਆ ਸੀ ਕੰਗਣਾ ਦੇ। ਕੁਛ ਤਾਂ ਉਸ ਗੱਲ ਦਾ ਵੀ ਉਹਨਾਂ ਨੂੰ ਗੁੱਸਾ ਹੈਗਾ, ਕੁਛ ਉਹਨਾਂ ਨੂੰ ਐਂ ਆ ਵੀ ਸਾਡੀਆਂ ਟੈਕਸੀਆਂ ਉੱਥੇ ਚੱਲ ਗਾਂਹ ਜਾਣ, ਵੀ ਜਿਹੜੇ ਲੋਕੀ ਆਪਦੀਆਂ ਗੱਡੀਆਂ ਲੈ ਕੇ ਜਾਂਦੇ ਉਹ ਗੱਡੀਆਂ ਤੇ ਗਾਂਹ ਘੁੰਮਣ ਨਾ ਉਹ ਜਾਣ। ਉੱਥੇ ਬਹੁਤ ਟੈਕਸੀਆਂ ਨੇ ਧੱਕਾ ਵੀ ਕਰਦੇ ਉੱਧਰ ਵਾਲੇ ਵੀ ਆਪਦੀਆਂ ਗੱਡੀਆਂ ਤੇ ਇੱਥੇ ਖਿਲਾਰ ਦਿਓ, ਸਾਡੀਆਂ ਗੱਡੀਆਂ ਤੇ ਗਾਂਹ ਘੁੰਮਣ ਜਾਓ। ਕੁਛ ਉਹਨਾਂ ਨੂੰ ਕੰਗਣ ਵਾਲਾ ਗੁੱਸਾ ਵੀ ਹੈਗਾ। ਜਦੋਂ ਤੁਹਾਨੂੰ ਪਤਾ ਵੀ ਇੰਨੀ ਵੱਡੀ ਉਹ ਘਟਨਾ ਵਾਪਰੀ ਆ ਵੀ ਉਹਨਾਂ ਦੀ ਕੰਗਣਾ ਦੇ ਥੱਪੜ ਮਾਰਿਆ, ਤੁਸੀਂ ਫੇਰ ਮੂੰਹ ਚੱਕ ਕੇ ਹਿਮਾਚਲ ਤੁਰੇ ਜਾਂਦੇ ਵੀ ਗਾਂਹ ਤੁਹਾਡੇ ਉਹ ਹਾਰ ਪਾਉਣਗੇ। ਕਿਉਂਕਿ ਉਦੋਂ ਆਪਾਂ ਭੱਜ ਭੱਜ ਕੇ ਪੋਸਟਾਂ ਪਾਉਂਦੇ ਸੀ, ਹਾਂਜੀ ਐਂ ਕਰਤਾ ਜੀ ਕੰਗਣਾ ਨੇ ਥੱਪੜ ਮਾਰਤਾ, ਐਂ ਕਰਤਾ, ਐਂ ਕਰਤਾ। ਉਸ ਗੱਲ ਦਾ ਉਹਨਾਂ ਬੰਦਿਆਂ ਨੂੰ ਬਹੁਤ ਗੁੱਸਾ ਤੇ ਉਹ ਬਦਲਾ ਵੀ ਲੈ ਰਹੇ ਆ ਇਸ ਗੱਲ ਦਾ ਆਪਣੇ ਤੋਂ। ਮੈਂ ਇੱਕੋ ਗੱਲ ਕਹਿਣਾ ਸਾਰਿਆਂ ਨੂੰ ਵੀ ਤੁਸੀਂ ਉੱਥੇ ਜਾਣਾ ਬਾਈਕਾਟ ਕਰ ਦਿਓ, ਦੇਖੀ ਕਿਵੇਂ ਚੀਕ ਨਿਕਲਦੀ ਉਹਨਾਂ ਦੀ। ਇੱਕ ਸਾਲ ਜਾਣਾ ਹਿ- ਹਿਮਾਚਲ ਬਾਈਕਾਟ ਕਰ ਦਿਓ, ਦੇਖੀ ਚੀਕਾਂ ਮਾਰਦੇ। ਤੁਹਾਨੂੰ ਇਸ ਗੱਲ ਦਾ ਪਤਾ ਵੀ ਹਿਮਾਚਲ ਵਾਲੇ ਕਿੰਨੀ ਕਮਾਈ ਕਰਦੇ ਜਿਹੜੇ ਟੂਰਿਸਟ ਉੱਥੇ ਆਉਂਦੇ ਆ? ਆਪਣੇ ਲਈ ਐਂ ਘੁੰਮਣ ਜਾਣਗੇ ਵੀ ਜਿਵੇਂ ਚਾਰ ਦਿਨ ਘੁੰਮ ਕੇ ਮੁੜ ਕੇ ਪਤਾ ਨਹੀਂ ਵੀ ਸਾਰੀ ਜ਼ਿੰਦਗੀ ਨਜ਼ਾਰੇ ਹੋਈ ਆਈ ਜਾਣਗੇ ਹਿਮਾਚਲ ਵਾਲੇ। ਉੱਥੋਂ ਛਿੱਤਰ ਖਾ ਕੇ, ਗਾਲਾਂ ਖਾ ਕੇ ਮੁੜ ਘਰੇ ਤੁਰੇ ਆਉਂਦੇ ਗੱਡੀਆਂ ਬਣਾ ਕੇ ਆਪਦੇ। ਕੀ ਫਾਇਦਾ ਇਹਨਾਂ ਗੱਲਾਂ ਦਾ? ਹੁਣ ਵਿਚਾਰੇ ਕਿੰਨੇ ਡਰਾਈਵਰਾਂ ਦੇ ਨੂੰ ਥੱਪੜ ਮਾਰੇ, ਕਿੰਨੇ ਦੇ ਗੱਡੀਆਂ ਭੰਨੀਆਂ, ਕਿੰਨੇ ਦੇ ਗਲ ਪਏ ਆ ਉਹ। ਹੋਟਲ ਦੇ ਬਾਹਰ ਖੜੀਆਂ ਗੱਡੀ ਕਿੰਨੀ ਕਿੰਨੀਆਂ ਭੰਨੀ ਜਾਂਦੇ ਆ ਉਹ। ਇਸ ਕਰਕੇ ਭਰਾਵੋ ਹਿਮਾਚਲ ਜਾਣਾ ਹੀ ਬੰਦ ਕਰ ਦਿਓ, ਉਹਨਾਂ ਦੀ ਅਕਲ ਟਿਕਾਣੇ ਆ ਜਾਊਗੀ। ਜਮਾਂ ਬਾਈਕਾਟ ਕਰ ਦਿਓ ਜਾਣ ਦਾ ਉੱਥੇ। ਤੇ ਚਾਰ ਕੁ ਦਿਨ ਆਪਣੇ ਭਰਾਵਾਂ ਨੇ ਕੁਲਵਿੰਦਰ ਕੌਰ ਦੀਆਂ ਬੜੀਆਂ ਪੋਸਟਾਂ ਪਾਈਆਂ, ਬੱਲੇ ਸ਼ੇਰਨੀਏ, ਬੱਲੇ ਜੱਟੀਏ, ਬੱਲੇ ਫਲਾਣੀਏ, ਬੱਲੇ ਢਮਕਾਣੀਏ, ਮਾਰ ਮਾਰ ਕੇ ਫੈਂਟਰ। ਤੇ ਹੁਣ ਉਹਦਾ ਕਿਸੇ ਨੇ ਹਾਲ ਨਹੀਂ ਪੁੱਛਿਆ ਹੋਣਾ। ਹੁਣ ਕਿਸੇ ਨੂੰ ਪਤਾ ਲੱਗਿਆ ਵੀ ਉਹ ਕਿਹੜੇ ਹਾਲਾਤਾਂ 'ਚ ਆ? ਕੋਈ ਖਬਰ ਨਿਕਲ ਕੇ ਬਾਹਰ ਆਈ ਵੀ ਉਹ ਕਿੱਥੇ ਆ? ਕਿਉਂਕਿ ਆਪਣੇ ਬੰਦੇ ਸਿਰਫ ਚਾਰ ਕੁ ਦਿਨ ਹੀ ਹੁੱਲੜਬਾਜੀ ਕਰਦੇ ਹੁੰਦੇ ਆ, ਪਿੱਛੋਂ ਨਹੀਂ ਕਿਸੇ ਦੀ ਸਾਰ ਲੈਂਦੇ ਹੁੰਦੇ। ਬਹੁਤ ਬੰਦਿਆਂ ਨੇ ਇਸ ਚੀਜ਼ ਦਾ ਖਮਿਆਜਾ ਭੁਗਤਿਆ ਇਸ ਹੁੱਲੜਬਾਜੀ ਦਾ। ਚਾਰ ਦਿਨ ਦਾ ਹਰੇ ਸੋਸ਼ਲ ਮੀਡੀਆ ਤੇ ਸਾਰੇ ਬੱਲੇ ਬੱਲੇ ਕਰ ਲੈਂਦੇ ਆ, ਬਾਅਦ ਚ ਕੋਈ ਕਿਸੇ ਦੀ ਸਾਰ ਨਹੀਂ ਲੈਂਦਾ ਭਰਾਵੋ ਇੱਥੇ। ਉਹ ਵਿਸ਼ਵਦੀਪ ਸੀਗਾ ਵਿਚਾਰਾ, ਆ ਮੁੰਡਾ ਇੱਧਰ ਵਾਲਾ ਮਾਹੂ ਵਾਲੇ ਦਾ, ਉਹ ਬੋਲਦਾ ਸੀਗਾ ਲੋਕਾਂ ਦੇ ਹੱਕ 'ਚ, ਠੀਕ ਆ। ਉਦੋਂ ਲੋਕਾਂ ਬੜਾ ਉਹਨੂੰ ਉਹਨੂੰ ਸਲਾਉਂਦੇ ਸੀਗੇ ਵੀ ਬੱਲੇ ਸ਼ਾਬਾ ਤੇਰੇ ਨਾਲ ਆ, ਤੇਰੇ ਨਾਲ ਆ। ਜਦੋਂ ਉਹਦੇ ਪਰਚਾ ਹੋ ਗਿਆ, ਕਿਸੇ ਨੇ ਉਹਦੀ ਸਾਰ ਨਹੀਂ ਲਈ।
ਕਿਸੇ ਨੂੰ ਪੁੱਛਿਆ ਤੱਕ ਨਹੀਂ ਵਿਚਾਰੇ ਨੂੰ। ਉਹਦੀ ਮਾਂ ਬੁੱਕ ਬੁੱਕ ਰੋਂਦੀ ਸੀ ਸੋਸ਼ਲ ਸੋਸ਼ਲ ਮੀਡੀਆ ਤੇ ਵੀ ਮੇਰੇ ਪੁੱਤ ਨੂੰ ਬਚਾ ਲਓ, ਮੇਰੇ ਪੁੱਤ ਨੂੰ ਛਡਾ ਲਓ। ਬਾਅਦ ਚ ਵਿਚਾਰੇ ਕਈ ਦੋ ਤਿੰਨ ਦੋ ਚਾਰ ਸਿਆਣੇ ਬੰਦੇ ਸੀਗੇ ਤੇ ਉਹਨਾਂ ਨੇ ਜਾ ਕੇ ਛਡਾ ਕੇ ਕਢਾ ਕੇ ਲਿਆਂਦਾ। ਫਿਰ ਗੱਲ ਕਰਦੇ ਹਾਂ ਫਨ ਸਿਟੀਆਂ ਦੇ ਵਿੱਚ ਲੋਕੀ ਸਾਰਾ ਸਾਰਾ ਟੱਬਰ ਲੈ ਕੇ ਆ ਜਵਾਕ ਲੈ ਕੇ ਨਹਾਉਣ ਤੁਰ ਪੈਂਦੇ ਆ, ਵੀ ਘਰੇ ਤੁਹਾਡੇ ਪਾਣੀ ਨਹੀਂ ਹੈਗਾ ਤਾਂ ਜਾਂ ਸਵੀਮਿੰਗ ਪੂਲ 'ਚ ਉੱਥੇ ਨਹਾ ਕੇ ਦੋ ਦਿਨ ਵੀ ਦੋ ਘੰਟੇ ਨਹਾ ਕੇ ਤੁਸੀਂ ਮੋਟੇ ਹੋ ਜਾਓਗੇ ਜਾਂ ਮੰਨ ਲਓ ਤੁਹਾਡੇ ਮੈਡਲ ਪੈ ਜਾਣਗੇ। ਉੱਥੇ ਲੋਕੀ ਮੈਂ ਦੇਖਿਆ ਕੂਲ ਲਿਪਾਂ ਵਾਲੇ ਵਿੱਚ ਥੁੱਕਾਂ ਸਿੱਟੀ ਜਾਂਦੇ ਆ। ਉਹਦੇ 'ਚ ਬੀਬੀਆਂ ਨਹਾਉਣਗੀਆਂ, ਬੜੇ ਚੀਕਾਂ ਕੂਕਾਂ ਮਾਰਨਗੀਆਂ, ਬੰਦੇ ਚੀਕਾਂ ਕੂਕਾਂ ਮਾਰਨਗੇ। ਉਹੋ ਜਿਹੇ ਬੰਦੇ ਜਿਹੜੇ ਆਪਣੀਆਂ ਘਰ ਵਾਲੀਆਂ ਉੱਥੇ ਜਾ ਕੇ ਨਵਾਉਂਦੇ ਫਿਰਦੇ ਆ ਸਵੀਮਿੰਗ ਪੂਲ ਦੇ ਵਿੱਚ। ਕਦੇ ਉਹ ਪਾਣੀ ਦੇਖਿਆ? ਸਾਰਾ ਦਿਨ ਲੋਕ ਉਹਦੇ 'ਚ ਨਹਾਉਂਦੇ ਵੰਨ ਸਵੰਨੇ, ਕੋਈ ਇੱਧਰੋਂ ਆਇਆ ਵਿੱਚ ਵੜ ਗਿਆ, ਕੋਈ ਇੱਧਰੋਂ ਆਇਆ ਵਿੱਚ ਵੜ ਗਿਆ, ਕੋਈ ਕੂਲ ਲਿਪਾਂ ਸਿੱਟੀ ਜਾਂਦਾ, ਕੋਈ ਕੀ ਸਿੱਟੀ ਜਾਂਦਾ, ਕੋਈ ਥੁੱਕਾਂ ਸਿੱਟੀ ਜਾਂਦਾ, ਕੋਈ ਵਿੱਚ ਪੱਦ ਮਰੀ ਜਾਂਦਾ। ਉਹ ਪਾਣੀ ਬੜਾ ਚੰਗਾ ਲੱਗਦਾ ਸਾਰਿਆਂ ਨੂੰ। ਜਿਹੜੀਆਂ ਬੀਬੀਆਂ ਨੇ ਕਦੇ ਆਪਦੇ ਘਰ ਵਾਲੇ ਦਾ ਜੂਠਾ ਪਾਣੀ ਨਹੀਂ ਪੀਤਾ ਨਾ, ਮੈਂ ਵੀ ਉਹ ਵੀ ਉੱਥੇ ਨਹਾਉਂਦੀਆਂ ਵੇਖੀਆਂ ਪੱਦਾਂ ਵਾਲੇ ਪਾਣੀ 'ਚੋਂ, ਕੂਲ ਲਿਪਾਂ ਵਾਲੇ ਪਾਣੀ 'ਚ। ਉਹ ਪਾਣੀ ਚੰਗਾ ਸੀਗਾ? ਤੇ ਜਦ ਦੋ ਘੰਟੇ ਨਹਾ ਕੇ ਕੋਈ ਬਾਹਲਾ ਜ਼ਿਆਦਾ ਵਧੀਆ ਹੋ ਗਿਆ ਤੁਹਾਡਾ ਸਰੀਰ? ਐਵੇਂ ਲੋਕੀ ਪੈਸੇ ਉਜਾੜੀ ਜਾਣਗੇ। ਦੱਸੋ ਯਾਰ, ਕਮਾਲ ਦੀ ਗੱਲ ਹੈ ਵੀ ਦੋ ਘੰਟੇ ਨਹਾ ਕੇ ਜਾਂ ਇੱਕ ਦਿਨ ਨਹਾ ਕੇ ਸਵੀਮਿੰਗ ਪੂਲ 'ਚ ਕੀ ਹੋ ਜਾਊਗਾ, ਦੱਸੋ ਪਹਿਲਾਂ ਮੈਨੂੰ। ਫਿਰ ਤੁਹਾਡੀਆਂ ਸਕੀਨੀਆਂ ਕਿੱਥੇ ਜਾਂਦੀਆਂ ਨੇ ਬਾਈ? ਉਹ ਤਾਂ ਨੱਕ ਦੇ ਕਈ ਬੀਬੀਆਂ ਮੱਖੀ ਨਹੀਂ ਬਹਿਣ ਦਿੰਦੀਆਂ ਤੇ ਉੱਥੇ ਕੂਲ ਲਿਪਾਂ ਵਾਲੇ ਪਾਣੀ 'ਚ ਨਹਾਈ ਜਾਂਦੀਆਂ। ਪਿੱਛੇ ਜੋ ਦੇਖਿਆ ਸੀ ਇੱਕ ਸਵੀਮਿੰਗ ਪੂਲ ਦੇ ਵਿੱਚ ਕਿਸੇ ਜਵਾਕ ਨੇ ਪਤਾ ਨਹੀਂ ਪੋਟੀ ਕਰਤੀ ਸੀਗੀ, ਉਹ ਪੋਟੀ ਮੁੜ ਕੇ ਉਹ ਪਾਣੀ ਦੇ ਉੱਤੇ ਤੈਰਦੀ ਫਿਰਦੀ ਸੀ ਉੱਥੇ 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 ਸਾਰੇ ਨਹਾਈ ਜਾਂਦੇ ਸੀਗੇ। ਆਪਣੇ ਲੋਕ ਨਾ ਯਾਰ ਭੇਡ ਚਾਲ ਬਹੁਤ ਕਰਦੇ, ਬਹੁਤ ਜ਼ਿਆਦਾ ਕਰਦੇ ਆ। ਜੇ ਕੋਈ ਗਵਾਂਢੀ ਹਿਮਾਚਲ ਚਲਾ ਗਿਆ ਆਪਦੇ ਪਰਿਵਾਰ ਨੂੰ ਲੈ ਕੇ, ਦੂਜੀਆਂ ਬੀਬੀਆਂ ਆਪਦੇ ਘਰ ਨੂੰ ਦੇ ਉਂਗਲ ਤੇ ਉਂਗਲ, ਚੱਲ ਹਿਮਾਚਲ, ਚੱਲ ਘੁੰਮਣ ਚੱਲੀਏ, ਚੱਲ ਘੁੰਮਣ ਚੱਲੀਏ। ਜੇ ਕੋਈ ਆਂਢ ਗੁਆਂਢ ਚੋਂ ਕੋਈ ਸਵੀਮਿੰਗ ਪੂਲ ਚੱਲ ਜਵਾਕਾਂ ਨੂੰ ਫਨ ਸਿਟੀ ਘੁਮਾ ਲਿਆ, ਦੂਜੀਆਂ ਬੀਬੀਆਂ ਚਲੋ ਚੱਲੀਏ, ਚਲੋ ਚੱਲੀਏ। ਮਾੜਾ ਮੋਟਾ ਸੋਚਿਆ ਵੀ ਕਰੋ ਵੀ ਜਿਹੜੇ ਪਾਣੀ 'ਚ ਅਸੀਂ ਨਹਾ ਕੇ ਆਉਣ ਡਏ ਆ, ਉਸ ਪਾਣੀ ਦੇ ਹਾਲ ਕੀ ਨੇ, ਕਿੰਨੇ ਕੁ ਉਸ ਪਾਣੀ ਦੇ ਵਿੱਚ ਬੰਦੇ ਨਹਾ ਨਹਾ ਕੇ ਥੁੱਕਾਂ ਸਿੱਟੀ ਜਾਂਦੇ ਆ, ਪਤਾ ਨਹੀਂ ਕੀ ਕੀ ਕੁਝ ਕਰੀ ਜਾਂਦੇ ਆ। ਹੁਣ ਇਹ ਵੀਡੀਓ ਦੇਖ ਕੇ ਕਈਆਂ ਨੂੰ ਮਿਰਚਾਂ ਲੱਗਣਗੀਆਂ, ਪਰ ਗੱਲ ਸੱਚੀ ਆ ਭਰਾਵੋ।